ਮੈਨੂੰ ਸਾਲਿਆ ਕਿੱਥੋਂ?
ਫੁੱਟਬਾਲ ਦਾ ਮੈਚ ਖੇਡਣ ਤੋਂ ਬਾਅਦ ਆਪਸ ਦੇ ਵਿੱਚ ਬੱਚੇ ਫੋਟੋਆਂ ਖਿਚਵਾ ਰਹੇ ਸਨ। ਸਾਰੇ ਪਰਿਵਾਰ ਖੁਸ਼ ਨਜ਼ਰ ਆ ਰਹੇ ਸੀ ਅਤੇ ਵਾਪਸ ਘਰ ਨੂੰ ਪਰਤਣ ਦੀ ਤਿਆਰੀ ਚੱਲ ਰਹੀ ਸੀ, ਪਰ ਇਸੇ ਦੌਰਾਨ ਹੀ ਕੁਝ ਵਿਅਕਤੀ ਆਉਂਦੇ ਨੇ ਅਤੇ ਇੱਥੇ ਆਉਣ ਤੋਂ ਬਾਅਦ ਇੱਕ ਮਾਸੂਮ ਬੱਚੇ ਦੇ ਗੋਲੀ ਮਾਰ ਕੇ ਉੱਥੋਂ ਫਰਾਰ ਹੋ ਜਾਂਦੇ ਨੇ। ਇਹ ਵੀ ਦੱਸਿਆ ਜਾ ਰਿਹਾ ਹੈ ਕਿ ਜਿੱਥੇ ਇੱਕ ਬੱਚੇ ਦੀ ਮੌਤ ਹੋਈ ਹੈ, ਉੱਥੇ ਕੁਝ ਹੋਰ ਜਾਣੇ ਜ਼ਖਮੀ ਵੀ ਹੋਏ ਨੇ। ਬੇਹੱਦ ਹੀ ਦਰਦਨਾਕ ਘਟਨਾ ਪੰਜਾਬ ਦੇ ਵਿੱਚ ਵਾਪਰੀ ਹੈ, ਜਿਸ ਤੋਂ ਬਾਅਦ ਟੂਰਨਾਮੈਂਟ ਵਿਖੇ ਹਲਚਲ ਮਚ ਗਈ ਅਤੇ ਪੂਰੇ ਪਿੰਡ ਦੇ ਵਿੱਚ ਹਾਹਾਕਾਰ, ਕਿਉਂਕਿ ਇਕਲੌਤੇ ਪੁੱਤ ਦੀ ਜਾਨ ਗਈ ਹੈ। ਤਿੰਨ ਭੈਣਾਂ ਦਾ ਇਹ ਭਰਾ ਸੀ। ਮਾਪਿਓ ਦਾ ਇਸ ਸਮੇਂ ਬੇਹੱਦ ਹੀ ਮਾੜਾ ਹਾਲ ਹੈ। ਮਾਸੂਮ ਮਲੂਕ ਜਿਹਾ ਬੱਚਾ ਬੁਰੀ ਤਰ੍ਹਾਂ ਦੇ ਨਾਲ ਮੈਚ ਤੋਂ ਬਾਅਦ ਖਤਮ ਕਰ ਦਿੱਤਾ ਗਿਆ। ਇਸ ਦੇ ਪਿੱਛੇ ਦੀ ਰੰਜਿਸ਼ ਕੀ ਸੀ, ਕਾਰਨ ਕੀ ਸੀ, ਇਸ ਨੂੰ ਲੈ ਕੇ ਜਾਂਚ ਪੜਤਾਲ ਜਾਰੀ ਹੈ। ਦੱਸ ਦਈਏ ਕਿ ਮਹਿਤਾ ਥਾਣੇ ਅੰਦਰ ਪੈਂਦੇ ਪਿੰਡ ਦੇ ਵਿੱਚ ਹੀ ਟੂਰਨਾਮੈਂਟ ਕਰਵਾਇਆ ਜਾ ਰਿਹਾ ਸੀ, ਜਿੱਥੇ ਗੋਲੀ ਮਾਰ ਕੇ ਮਾਸੂਮ ਬੱਚੇ ਦੀ ਜਾਨ ਲਈ ਗਈ ਹੈ। ਥਾਣੇ ਦੇ ਵਿੱਚ ਪੈਂਦੇ ਪਿੰਡ ਖੱਬੇ ਰਾਜਪੂਤਾਂ ਦੇ ਵਿੱਚ ਟੂਰਨਾਮੈਂਟ ਜਿਵੇਂ ਹੀ ਖਤਮ ਹੁੰਦਾ ਹੈ, ਫੁੱਟਬਾਲ ਟੂਰਨਾਮੈਂਟ ਦੇ ਇਨਾਮ ਵੰਡ ਸਮਾਗਮ ਦੇ ਦੌਰਾਨ ਇਹ ਗੋਲੀ ਚੱਲੀ ਹੈ ਅਤੇ ਇਸ ਦੇ ਵਿੱਚ ਇੱਕ ਬੱਚੇ ਦੀ ਜਾਨ ਲਈ ਗਈ ਹੈ। ਬਾਬਾ ਬਕਾਲਾ ਦੇ ਹਸਪਤਾਲ ਦੇ ਵਿੱਚ ਉਸ ਨੂੰ ਦਾਖਲ ਕਰਵਾਇਆ ਗਿਆ ਸੀ ਅਤੇ ਇਹ ਘਟਨਾ ਬੀਤੀ ਰਾਤ ਸ਼ਾਮ ਨੂੰ ਕਰੀਬ ਅੱਠ ਸਵਾ ਅੱਠ ਦੇ ਵਿਚਕਾਰ ਨੂੰ ਵਾਪਰੀ ਹੈ। ਇਸ ਟੂਰਨਾਮੈਂਟ ਦੇ ਵਿੱਚ ਇਨਾਮ ਸਮਾਗਮ ਚੱਲ ਰਿਹਾ ਸੀ ਅਤੇ ਬਾਈਕ ਤੇ ਦੋ ਜਾਣੇ ਆਉਂਦੇ ਨੇ, ਉਹਨਾਂ ਦੇ ਵੱਲੋਂ ਗੋਲੀਆਂ ਚਲਾਈਆਂ ਜਾਂਦੀਆਂ ਨੇ। ਇਹ ਕੌਣ ਸੀ, ਇਹਨਾਂ ਦਾ ਕੀ ਮਕਸਦ ਸੀ, ਇਸ ਮਾਸੂਮ ਬੱਚੇ ਦੇ ਨਾਲ ਕਿਹੜੀ ਗੱਲ ਦਾ ਉਹਨਾਂ ਨੇ ਵੈਰ ਕੱਢਿਆ, ਇਸ ਨੂੰ ਲੈ ਕੇ ਜਾਂਚ ਪੜਤਾਲ ਦੇ ਵਿੱਚ ਹੀ ਸਾਹਮਣੇ ਆਵੇਗਾ। ਪਰ ਫਿਲਹਾਲ ਹੁਣ ਤੱਕ ਜੋ ਤਸਵੀਰਾਂ ਸਾਹਮਣੇ ਆਈਆਂ ਅਤੇ ਉੱਥੇ ਮੌਜੂਦ ਲੋਕਾਂ ਦੇ ਵੱਲੋਂ ਕੀ ਕੁਝ ਕਿਹਾ ਗਿਆ, ਕਿਵੇਂ ਉੱਥੇ ਅਫਰਾ ਤਫਰੀ ਮਚ ਗਈ ਸੀ, ਉਹ ਸਾਰੀ ਵੀਡੀਓ ਤੁਹਾਡੇ ਸਾਹਮਣੇ ਹੈ।
ਹੋ ਰਿਹਾ ਸੀਗਾ ਉੱਥੇ ਮੇਰੀ ਨੰਗਲੀ ਦੀ ਟੀਮ ਫੋਰਟੀਨ ਦੀ ਟੀਮ ਉੱਥੇ ਖੇਡਣ ਗਈ ਸੀ। ਲਗਭਗ ਸ਼ਾਮਾਂ ਦਾ ਟਾਈਮ ਅਸੀਂ ਕੋਈ ਛੇ ਸੱਤ ਦਾ ਲਾ ਲਈਏ। ਉੱਥੇ ਅਚਨਚੇਤ ਕੋਈ ਇਨਸਾਨ ਆਏ ਅਤੇ ਉਹ ਗੋਲੀਆਂ ਚਲਾਉਣ ਦਾ ਕਾਰਨ ਕਰਕੇ ਇਹ ਵੀ ਬੱਚਾ ਇੰਜਰ ਹੋ ਗਿਆ। ਇਹਦੇ ਬੈਕ ਸਾਈਡ ਕਹਿੰਦੇ ਲੱਕ 'ਚ ਗੋਲੀ ਵੱਜੀ ਆ, ਜਿਸ ਕਾਰਨ ਕਰਕੇ ਇਹ ਮਤਲਬ ਹੁਣ ਡੈੱਡ ਹੋ ਚੁੱਕਾ ਵਾ। ਇੱਥੇ ਬਾਬਾ ਬਕਾਲਾ ਹਸਪੀਟਲ ਹੋਸਪਿਟਲ ਇਹਨੂੰ ਅਸੀਂ ਲੈ ਕੇ ਆਏ ਆ, ਪਰ ਬਹੁਤ ਦੁਖਦਾਈ ਘਟਨਾ ਵਾ। ਇਹ ਤਿੰਨ ਭਰਾ ਭੈਣਾਂ ਦਾ ਇਕੱਲਾ ਇਕੱਲਾ ਭਰਾ ਸੀਗਾ ਅਤੇ ਉਹਨਾਂ ਦੀ ਹੁਣ ਇੱਥੇ ਡਾਕਟਰਾਂ ਨੇ ਉਹਨੂੰ ਮ੍ਰਿਤਕ ਕਰਾਰ ਦੇ ਚੁੱਕਾ।
ਫਾਇਰਿੰਗ ਹੋਈ ਖੱਬੇ ਰਾਜਪੂਤਾਂ, ਉੱਥੇ ਜਾ ਕੇ ਮੌਕੇ ਤੇ ਪਤਾ ਲੱਗਿਆ ਵੀ ਉੱਥੇ ਫੁੱਟਬਾਲ ਦਾ ਮੈਚ ਸੀ ਜੋ ਕੰਪਲੀਟ ਹੋਣ ਤੋਂ ਬਾਅਦ ਨਾ ਤੇ ਮੁੰ- ਅਹ ਜਿਹੜੇ ਪਲੇਅਰ ਸੀ ਉਹ ਮੈਚ ਤੋਂ ਬਾਅਦ ਖਤਮ ਹੋਣ ਤੋਂ ਬਾਅਦ ਤੇ ਆਪਸੀ ਜੋ ਫੋਟੋਆਂ ਖਿਚਾ ਰਹੇ ਸੀ, ਗਰਾਊਂਡ ਦੇ ਵਿੱਚ ਹੀ ਬੈਠੇ ਸੀ ਉਹ, ਤੇ ਉਦੋਂ ਅ, ਦੋ ਬੰਦੇ ਆਏ ਆ ਅਣਪਛਾਤੇ ਜਿਨ੍ਹਾਂ ਨੇ ਫਾਇਰਿੰਗ ਕੀਤੀ ਹੈ, ਜਿਹਦੇ ਵਿੱਚ ਇੱਕ ਗੁਰਪ੍ਰੀਤ ਸਿੰਘ ਦੇ ਗੋਲੀ ਵੱਜੀ ਹੈ ਤੇ ਇੱਕ ਗੁਰਸੇਵਕ ਸਿੰਘ ਜਿਹੜਾ ਨੰਗਲੀ ਦੇ ਉਹਦੇ ਵੱਜੀ ਹੈ। ਐਫ ਆਈ ਆਰ ਦੇ ਦਰਜ ਕਰਕੇ ਪ- ਆਪਾਂ ਤੇ ਤਫਤੀਸ਼ ਅਮਲ ਵਿੱਚ ਲਿਆ ਕੇ ਜ਼ਰੂਰ ਟਰੇਸ ਕਰਕੇ ਦੋਸ਼ੀਆਂ ਨੂੰ ਹਿਰਾਸਤ ਵਿੱਚ ਲਿਆ ਜਾਏ।
ਇਹ ਕਿਹਦੇ ਮਾਰ ਉਹ ਹੀ ਇੱਕ
ਉਹ ਗੋਲਕੀਪਰ ਤੇ ਗੋਲੀ ਮਾਰ ਗਿਆ ਯਾਰ ਕੋਈ। ਯਾਰ ਉਹ ਇਹਦੇ ਵੱਜੀ ਆ, ਇਹਦੇ ਥੋੜੀ ਵੱਜੀ ਆ।
ਉਹਨੂੰ ਖੜੋ ਗੱਡੀ 'ਚ।
ਕੌਣ ਸੀ ਯਾਰ?